ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ ਤੇ ਤੁਸੀਂ ਜੁੜੇ ਹੋ ਮੇਰੇ ਨਾਲ ਧਰਮਿੰਦਰ ਘਾਰੂ ਪੇਜ ਤੇ। ਸੋ ਮੇਰੇ ਘਰ ਲਾਗੇ ਬਣੀ ਗੁਰੂ ਨਾਨਕ ਦੇਵ ਜੀ ਪਾਰਕ ਵਿੱਚ ਅਸੀਂ ਲੰਬੇ ਅਰਸੇ ਤੋਂ ਸਾਫ਼ ਸਫਾਈ ਦਾ ਆਪਣੇ ਤੌਰ ਤੇ ਜ਼ਿੰਮਾ ਸਾਂਭਿਆ ਹੋਇਆ, ਕਿਉਂਕਿ ਸਥਾਨਕ ਪ੍ਰਸ਼ਾਸਨ ਅਤੇ ਇਸ ਪਾਰਕ ਦੀ ਸਾਫ਼ ਸਫਾਈ ਕਰਨ ਵਾਲੇ ਸੰਬੰਧਿਤ ਕਰਮਚਾਰੀ ਤੇ ਸਫਾਈ ਸੇਵਕਾਂ ਵੱਲੋਂ ਉੱਕਾ ਸਿਰ ਫੇਰ ਰੱਖਿਆ। ਸੋ ਅੱਜ ਮੇਰਾ ਇੱਕ ਸਾਥੀ ਸੁਖਜੀਤ ਸਿੰਘ ਹੋਰੀ ਵੀ ਅੱਜ ਮੇਰਾ ਸਾਥ ਦੇ ਰਿਹਾ ਹੈ। ਲਗਭਗ ਤਿੰਨ ਚਾਰ ਘੰਟਿਆਂ ਦੀ ਮਿਹਨਤ ਮੁਸ਼ੱਕਤ ਨਾਲ ਅਸਾਂ ਇਸ ਸੇਵਾ ਨੂੰ ਕਰਕੇ ਧੁਰ ਅੰਦਰ ਤੱਕ ਖੁਸ਼ੀ ਮਹਿਸੂਸ ਕਰ ਰਹੇ ਹਾਂ। ਉਧਰ ਪਾਰਕ ਵਿੱਚ ਕੁਝ ਨਸ਼ੇੜੀਆਂ ਵੱਲੋਂ ਸੁੱਟੀ ਗਈ ਸੂਈ ਨੁਮਾ ਚੀਜ਼ ਵੱਲੋਂ ਮੇਰੇ ਸਾਥੀ ਦਾ ਪੈਰ ਵੀ ਜ਼ਖਮੀ ਕਰ ਦਿੱਤਾ ਗਿਆ, ਪਰ ਉਹ ਫਿਰ ਵੀ ਮੇਰੇ ਨਾਲ ਡਟਿਆ ਰਿਹਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇੰਨੀਆਂ ਸੋਹਣੀਆਂ ਥਾਵਾਂ ਨੂੰ ਸਰਕਾਰਾਂ ਜਾਂ ਸੰਬੰਧਿਤ ਕਰਮਚਾਰੀਆਂ ਉੱਪਰ ਨਾ ਛੱਡ ਕੇ ਆਪ ਖੁਦ ਵੀ ਸੇਵਾਵਾਂ ਨਿਭਾਉਣ ਦਾ ਯਤਨ ਕਰਿਆ ਕਰੀਏ, ਤਾਂ ਹੀ ਇਹ ਸੁੰਦਰ ਥਾਵਾਂ ਬਚ ਸਕਣਗੀਆਂ, ਨਹੀਂ ਤਾਂ ਇਹਨਾਂ ਪਾਰਕਾਂ ਉੱਪਰ ਵੀ ਕੁਝ ਲੋਕਾਂ ਵੱਲੋਂ ਦੱਬਣ ਦੀ ਕਾਂ ਅੱਖ ਰੱਖੀ ਸੁਣੀਦੀ ਹੈ।